ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। dera mukhi Ram Rahim ਨੂੰ ਇੱਕ ਵਾਰ ਫੇਰ parole ਮਿਲੀ ਹੈ। rohtak ਦੀ sunaria jail ਤੋਂ ਉਹ ਬਾਹਰ ਆਏ ਨੇ ਤੇ ਤੀਹ ਦਿਨਾਂ ਦੀ ਇਹ parole ਦੱਸੀ ਜਾ ਰਹੀ ਹੈ। ਤੇ ਇਸ parole ਦੇ ਦੌਰਾਨ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਦਸ ਦਿਨ ਉਹ sirsa ਡੇਰੇ ਦੇ ਉੱਤੇ ਰਹਿਣਗੇ ਤੇ ਵੀਹ ਦਿਨ ਬਾਗਪਤ ਆਸ਼ਰਮ ਦੇ ਵਿੱਚ ਰਹਿਣਗੇ। ਦੋ ਹਜ਼ਾਰ ਸਤਾਰਾਂ ਤੋਂ ਬਾਅਦ ਪਹਿਲੀ ਵਾਰ ਉਹ sirsa ਆਸ਼ਰਮ ਦੇ ਵਿੱਚ ਰਹਿਣਗੇ। ਦਸ ਦਿਨ ਉਹਨਾਂ ਨੂੰ ਉੱਥੇ ਰਹਿਣ ਦੀ ਜਿਹੜੀ ਇਜਾਜ਼ਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਤੇ ਇਹਦੇ ਨਾਲ ਹੀ ਚਰਚਾਵਾਂ ਵੀ ਛਿੜ ਗਈਆਂ ਨੇ, ਸਿਆਸਤ ਵੀ ਜ਼ੋਰਾਂ ਦੇ ਉੱਤੇ ਹੈ। ਕਾਰਨ ਇਹ ਹੈ ਕਿ ਜਦੋਂ ਵੀ ਕਿਤੇ ਚੋਣ ਹੁੰਦੀ ਹੈ, ਉਸ ਤੋਂ ਪਹਿਲਾਂ ਹੀ dera mukhi Ram Rahim ਨੂੰ parole ਜਾਂ ਫਰਲੋ ਕਿਉਂ ਮਿਲਦੀ ਹੈ? ਹੁਣ ਵੀ delhi ਦੇ ਵਿੱਚ ਚੋਣਾਂ ਨੇ, ਪੰਜ ਫਰਵਰੀ ਨੂੰ VOTING ਹੋਣੀ ਹੈ, ਅੱਠ ਫਰਵਰੀ ਨੂੰ ਨਤੀਜੇ ਆਉਣੇ ਨੇ ਤੇ ਉਸ ਤੋਂ ਪਹਿਲਾਂ Haryana ਸਰਕਾਰ ਨੇ ਇੱਕ ਵਾਰ ਫੇਰ dera mukhi Ram Rahim ਨੂੰ ਇੱਕ ਮਹੀਨੇ ਦੀ parole ਦੇ ਦਿੱਤੀ ਹੈ, ਜਿਹਦੇ ਉੱਤੇ ਵੱਖ-ਵੱਖ ਸਿੱਖ ਆਗੂ ਵੀ ਆਪਣਾ ਪ੍ਰਤੀਕਰਮ ਦਿੰਦੇ ਹੋਏ ਨਜ਼ਰ ਆ ਰਹੇ ਨੇ। ਜ਼ਿਕਰਯੋਗ ਹੈ ਕਿ dera mukhi Ram Rahim rohtak ਦੀ sunaria jail ਦੇ ਵਿੱਚ ਬੰਦ ਨੇ, ਉਹਨਾਂ ਨੂੰ ਸਜ਼ਾ ਹੋਈ ਹੈ, ਪਰ ਇਸ ਸਜ਼ਾ ਦੇ ਦੌਰਾਨ ਕਈ ਸਾਲਾਂ ਤੋਂ ਉਹ ਲਗਾਤਾਰ parole ਦੇ ਉੱਤੇ ਆ ਰਹੇ ਨੇ। ਹਰ ਸਾਲ ਹੀ ਕਹਿ ਲਈਏ ਤਾਂ ਇੱਕ ਅੱਧੀ ਵਾਰ ਉਹਨਾਂ ਨੂੰ parole ਜਾਂ ਫਰਲੋ ਮਿਲ ਹੀ ਜਾਂਦੀ ਹੈ। ਇੱਕ ਦਿਨ ਦੀ parole ਫਰਲੋ ਤੋਂ ਲੈ ਕੇ ਤੀਹ ਤੀਹ ਦਿਨਾਂ ਤੱਕ ਉਹਨਾਂ ਨੂੰ parole ਤੇ ਫਰਲੋ ਮਿਲਦੀ ਹੈ। ਤੇ ਸਾਰੇ ਇਹੀ ਕਹਿੰਦੇ ਨੇ ਕਿ ਕਨੈਕਸ਼ਨ ਉਧਰ ਜੁੜ ਜਾਂਦਾ ਹੈ ਕਿ ਜਦੋਂ ਵੀ ਚੋਣਾਂ ਆਈਆਂ ਤਾਂ dera mukhi Ram Rahim ਨੂੰ parole ਜਾਂ ਫਰਲੋ ਮਿਲਦੀ ਹੈ। bjp ਦੀ ਸਰਕਾਰ ਹੈ Haryana ਦੇ ਵਿੱਚ, ਤਾਂ ਉਹਦੇ ਉੱਤੇ ਵੀ ਸਵਾਲ ਖੜੇ ਹੋ ਜਾਂਦੇ ਨੇ, ਕਿਉਂਕਿ ਕੇਂਦਰ ਦੇ ਵਿੱਚ ਵੀ bjp ਨੇ ਹੋਰਨਾਂ ਭਾਈਵਾਲ ਪਾਰਟੀਆਂ ਦੇ ਨਾਲ ਰਲ ਕੇ ਸਰਕਾਰ ਬਣਾਈ ਹੋਈ ਹੈ, ਤਾਂ ਉਧਰ ਵੀ ਇਹ ਕਨੈਕਸ਼ਨ ਜੁੜਦੇ ਹੋਏ ਨਜ਼ਰ ਆਉਂਦੇ ਨੇ। ਤੇ ਹੁਣ ਵੀ dera mukhi Ram Rahim ਇੱਕ ਵਾਰ ਫਿਰ parole ਦੇ ਉੱਤੇ ਬਾਹਰ ਆਏ ਨੇ। ਤੀਹ ਦਿਨਾਂ ਦੀ ਇਹ parole ਆ, ਜਿਹਦੇ ਵਿੱਚੋਂ ਦਸ ਦਿਨ ਜਾਣਕਾਰੀ ਮੁਤਾਬਕ ਉਹਨਾਂ ਨੇ sirsa ਆਸ਼ਰਮ ਦੇ ਵਿੱਚ ਰਹਿਣਾ ਹੈ ਤੇ ਵੀਹ ਦਿਨ ਬਾਗਪਤ ਆਸ਼ਰਮ ਦੇ ਵਿੱਚ ਰਹਿਣਾ। ਹਾਲਾਂਕਿ ਇਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਉਹਨਾਂ ਦੀਆਂ ਪਾਬੰਦੀਆਂ ਵਗੈਰਾ ਵੀ ਲਗਾਈਆਂ ਜਾਂਦੀਆਂ ਨੇ, ਆਮ ਕਿਤੇ ਆਉਣ ਜਾਣ ਦੇ ਉੱਤੇ ਜਾਂ ਫਿਰ ਉਹਨਾਂ ਦੇ ਆਪਣੇ ਜਿਹੜੇ ਉਹਨਾਂ ਦੇ ਸਮਰਥਕ ਨੇ ਉਹਨਾਂ ਦੇ ਵਿੱਚ ਜਾ ਕੇ ਪ੍ਰਵਚਨ ਕਰਨ ਦੇ ਉੱਤੇ ਵੀ ਕਈ ਤਰ੍ਹਾਂ ਦੀਆਂ ਪਾਬੰਦੀਆਂ ਲੱਗ ਜਾਂਦੀਆਂ ਨੇ। ਤਾਂ ਦੂਜੇ ਪਾਸੇ ਉਹ ਆਪਣੇ ਸੋਸ਼ਲੀ ਕਾਫੀ ਐਕਟਿਵ ਨਜ਼ਰ ਆਉਂਦੇ ਨੇ। ਪਿੱਛੇ ਜਦੋਂ ਆਏ ਸੀਗੇ ਤਾਂ ਗਾਣਾ ਗੁਣਾ ਵੀ ਉਹਨਾਂ ਦਾ ਕਾਫੀ ਚਰਚਾ ਦੇ ਵਿੱਚ ਆ ਗਿਆ ਸੀਗਾ। ਤੇ ਹੁਣ ਵੀ ਇੱਕ ਵਾਰ ਫਿਰ dera mukhi Ram Rahim ਨੂੰ ਤੀਹ ਦਿਨਾਂ ਦੀ parole ਮਿਲੀ ਹੈ, ਜਿਹਦੇ ਵਿੱਚੋਂ ਦਸ ਦਿਨ ਦੀ parole ਦੇ ਉੱਤੇ ਉਹ sirsa ਆਸ਼ਰਮ ਰਹਿਣਗੇ। ਲੰਮੇ ਸਮੇਂ ਬਾਅਦ sirsa ਉਹ ਆ ਰਹੇ ਨੇ ਤੇ ਦੂਜੇ ਪਾਸੇ ਵੀਹ ਦਿਨ ਉਹ ਬਾਗਪਤ ਆਸ਼ਰਮ ਦੇ ਵਿੱਚ ਰਹਿਣਗੇ। ਅਪਡੇਟਸ ਆਉਣਗੀਆਂ, ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।